ਅੱਜ ਆਪਾਂ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮਾਂ ਦੇ ਵਿੱਚ ਪਿੰਡ ਬਰਸੋਲਾ, ਜਿਹੜਾ ਸਾਡੇ ਇਲਾਕੇ ਦਾ ਇੱਕ ਸਰਮੌਰ ਏਰੀਆ, ਉੱਥੇ ਖੜ੍ਹੇ ਆ ਔਰ ਅੱਜ ਇਸ ਸੰਸਥਾ ਦੇ ਵਿੱਚ ਤਕਰੀਬਨ ਅਠਾਈ ਲੱਖ ਰੁਪਏ ਖਰਚ ਆਏ ਨੇ। ਬਹੁਤ ਸੋਹਣਾ ਜਿਹੜਾ ਕਮਰਸ ਦਾ ਬਲਾਕ ਜਿਹੜਾ ਉਹ ਤਿਆਰ ਹੋਇਆ, ਉਹ ਲੋਕਾਂ ਨੂੰ ਅੱਜ ਸਮਰਪਿਤ ਕੀਤਾ। ਮੇਰੇ ਨਾਲ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਰਜੇਸ਼ ਸ਼ਰਮਾ ਜੀ ਔਰ ਸਾਡੇ ਪਾਰਟੀ ਦੇ ਜਿਹੜੇ ਕੋਆਰਡੀਨੇਟਰ ਗੁਰਦਾਸਪੁਰ ਅਸੈਂਬਲੀ ਨੂੰ ਐਜੂਕੇਸ਼ਨ 'ਚ ਦੇਖ ਰਹੇ ਨੇ, ਉਹਨਾਂ ਦੇ ਨਾਲ ਇਸ ਸੰਸਥਾ ਦੇ ਪ੍ਰਿੰਸੀਪਲ ਔਰ ਸਟਾਫ ਦੇ ਮੈਂਬਰ, ਇਸ ਨਗਰ ਦੇ ਅ, ਸਰਪੰਚ ਸਾਹਿਬ, ਮੈਂਬਰ ਅ, ਪੰਚਾਇਤ ਔਰ ਸਾਡੇ ਪਾਰਟੀ ਦੇ ਆਫਿਸ ਬੇਅਰਰਸ ਔਰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਆਏ ਬਹੁਤ ਹੀ ਸਤਿਕਾਰਤ ਸਰਪੰਚ ਸਾਹਿਬਾਨ ਔਰ ਸਾਥੀਓ, ਅੱਜ ਇੱਕ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਇਨਫਰਾਸਟ੍ਰਕਚਰ ਦੇ ਵਿੱਚ ਇੰਨਾ ਅੱਛਾ ਬਦਲਾਵ, ਇੰਨਾ ਵਧੀਆ ਵਿਕਾਸ ਦੇਖਣ ਨੂੰ ਮਿਲ ਰਿਹਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿਹੜੇ ਇੱਕ ਆਮ ਲੋਕਾਂ ਦੀ ਆਮਦਨ ਦੇ ਦੋ ਖਰਚ ਹੁੰਦੇ ਸੀ, ਇੱਕ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਤੇ ਦੂਜਾ ਖਰਚ ਹੁੰਦਾ ਸੀ ਸਿਹਤ ਸੇਵਾ ਦੇ ਉੱਤੇ। ਅੱਜ ਜਿਹੜਾ ਪਹਿਲਾ ਖਰਚ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਖਰਚ ਹੁੰਦਾ ਸੀ, ਉਹਨੂੰ ਅੱਜ ਖਤਮ ਕਰਤਾ। ਸਰਕਾਰੀ ਵਧੀਆ ਸਕੂਲ ਬਣਾਤੇ, ਵਧੀਆ ਫਰਨੀਚਰ ਕਰਤਾ, ਕੰਪਿਊਟਰਸ ਲਾਤੇ ਔਰ ਬਹੁਤ ਸੋਹਣੇ ਪ੍ਰੋਜੈਕਟਰਸ ਕਲਾਸਰੂਮਸ ਦੇ ਵਿੱਚ ਲਾ ਕੇ ਵਧੀਆ ਤਰੀਕੇ ਦੇ ਨਾਲ ਐਸੀ ਸੰਸਥਾ ਮਿਆਰੀ ਤਿਆਰ ਕਰਤੀ ਹੈ ਜਿਹਦਾ ਕਿਸੇ ਪ੍ਰਾਈਵੇਟ ਸਕੂਲ ਦੇ ਨਾਲ ਮੁਕਾਬਲਾ ਕਰ ਲਓ, ਕੋਈ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ ਹੋਊਗੀ। ਸੋ ਅੱਜ ਲੋਕਾਂ ਦੇ ਵਿੱਚ ਇੱਕ ਖੁਸ਼ੀ ਦਾ ਮੁਕਾਮ ਹੈ ਕਿ ਜਿਹੜੇ ਖਰਚ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਹੁੰਦੇ ਸੀ, ਅੱਜ ਉਹ ਸਰਕਾਰ ਨੇ ਆਪਣੇ ਆਪ ਤੇ ਲੈ ਲਏ ਨੇ। ਔਰ ਇਹਦੇ ਲਈ ਮੈਂ ਇਲਾਕੇ ਵੱਲੋਂ ਭਗਵੰਤ ਮਾਨ ਜੀ ਦਾ, ਹਰਜੋਤ ਬੈਂਸ ਜੀ ਦਾ ਧੰਨਵਾਦ ਕਰਦਾ ਔਰ ਉੱਥੇ ਹੀ ਜਿਹੜੇ ਸਾਡੇ ਪਾਰਟੀ ਦੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਜਿਹੜੇ ਦਿੱਲੀ ਦੇ ਤਾਲੀਮ ਮੰਤਰੀ ਰਹੇ ਮਨੀਸ਼ ਸਿਸੋਡੀਆ ਜੀ, ਜਿਹਨਾਂ ਦਾ ਵਿਜ਼ਨ ਅੱਜ ਇਸ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਆਇਆ ਔਰ ਬੱਚਿਆਂ ਦੇ ਵਿੱਚ ਅੱਜ ਇਸ ਕ੍ਰਾਂਤੀ, ਇਸ ਬਦਲਾਵ, ਇਸ ਅੰਦੋਲਨ ਦਾ ਅਸਰ ਜਿਹੜਾ ਉਹ ਬੱਚਿਆਂ 'ਚ ਦੇਖਣ ਨੂੰ ਮਿਲ ਰਿਹਾ। ਔਰ ਮੈਨੂੰ ਇੱਕ ਗੱਲ ਦੀ ਹੋਰ ਖੁਸ਼ੀ ਆ ਕਿ ਜਦੋਂ ਇਨਫਰਾਸਟ੍ਰਕਚਰ ਠੀਕ ਹੋ ਜਾਵੇ, ਅ, ਮਾਹੌਲ ਸੁਖਾਵਾ ਹੋ ਜਾਵੇ ਤੇ ਟੀਚਰਸ ਦਾ ਵੀ ਜਿਹੜਾ ਮੋਮੈਂਟਮ ਆ ਪੜ੍ਹਾਈ ਦਾ, ਉਹ ਹੋਰ ਵੱਧ ਜਾਂਦਾ। ਸੋ ਮੈਂ ਟੀਚਰਸ ਦਾ ਵੀ ਧੰਨਵਾਦੀ ਆ ਵੀ ਜਿਨ੍ਹਾਂ ਨੇ ਉਸ ਮੋਮੈਂਟਮ ਨੂੰ ਵੀ ਤੇਜ਼ ਰੱਖ ਕੇ ਬੱਚਿਆਂ ਨੂੰ ਵਧੀਆ ਤਾਲੀਮ ਦੇਣ ਲਈ ਉਪਰਾਲੇ ਜਿਹੜੇ ਕਰ ਰਹੇ ਨੇ। ਸੋ ਅੱਜ ਕਾਫੀ ਪਿੰਡਾਂ ਦੇ ਜਾਣ ਦਾ ਮੌਕਾ ਮਿਲਿਆ। ਪਹਿਲਾਂ ਆਪਾਂ ਪਰਸੋਂ ਦੇ ਪਿੰਡ ਗਏ ਸੀ, ਫਿਰ ਉਸ ਤੋਂ ਬਾਅਦ ਚੋਰ ਸਿੱਧਵਾਂ ਗਏ ਸੀ ਔਰ ਕੋਟਲੀ ਮੋਹੀਆਂ, ਹੁਣ ਵਰਸੋਲੇ। ਸੋ ਲਗਾਤਾਰ ਉਹਨਾਂ ਪਿੰਡਾਂ 'ਚ ਕਿਤੇ ਚਾਰ ਦੀਵਾਰੀਆਂ ਨਹੀਂ ਸੀ ਹੁੰਦੀਆਂ, ਬੱਚਿਆਂ ਦੀ ਸਿਕਿਉਰਿਟੀ ਦੀ ਪ੍ਰੋਬਲਮ ਸੀ, ਕਿਸੇ ਵਕਤ ਬਾਹਰੋਂ ਕੋਈ ਵਹੀਕਲ ਆ ਰਹੀ ਹੈ, ਕਿਸੇ ਵਕਤ ਪਸ਼ੂ ਆ ਰਿਹਾ। ਅੱਜ ਸਾਰੇ ਸਕੂਲਾਂ ਦੇ ਵਿੱਚ ਜਿਹੜੀਆਂ ਚਾਰ ਦੀਵਾਰੀਆਂ ਨੇ ਕੰਪਲੀਟ ਹੋ ਗਈਆਂ ਨੇ, ਕਮਰੇ ਚੰਗੇ ਹੋ ਗਏ ਨੇ, ਫਰਸ਼ ਵਧੀਆ ਬਣ ਗਏ ਨੇ, ਟਾਈਲਾਂ ਅੱਛੀਆਂ ਲੱਗ ਗਈਆਂ ਨੇ। ਸੋ ਜਿੱਥੇ ਜਿੱਥੇ ਕਿਤੇ ਹੁਣ ਖਾਲੀ ਜਗ੍ਹਾ, ਉੱਥੇ ਵੀ ਅਸੀਂ ਇਹੋ ਹੀ ਬੇਨਤੀ ਕੀਤੀ ਹੈ ਵੀ ਡਿਮਾਂਡ ਦਿਓ ਤਾਂ ਕਿ ਉੱਥੇ ਵੀ ਟਾਈਲਾਂ ਲਾ ਕੇ ਪੱਕਾ ਹੋ ਜਾਏ। ਸੋ ਮੈਨੂੰ ਅੱਜ ਬਹੁਤ ਅ, ਖੁਸ਼ੀ ਆ, ਢਾਰਸ ਵੀ ਆ ਔਰ ਫਖਰ ਵੀ ਆ ਕਿ ਸਾਡੀਆਂ ਸਰਕਾਰੀ ਸਕੂਲ ਜਿਹੜੇ ਨੇ, ਉਹ ਇੱਕ ਮਿਆਰੀ ਸਕੂਲ ਬਣ ਕੇ ਆਏ ਨੇ ਔਰ ਲੋਕਾਂ ਦੇ ਸਾਹਮਣੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਆਪਸ਼ਨ ਦੇ ਦਿੱਤੀ ਆ ਕਿ ਆਹ ਸਰਕਾਰੀ ਸਕੂਲ ਆ, ਆਹ ਪ੍ਰਾਈਵੇਟ ਸਕੂਲ ਆ, ਹੁਣ ਲੋਕ ਫੈਸਲਾ ਕਰ ਲੈਣ ਵੀ ਆਪਾਂ ਕਿਸ ਸਕੂਲ 'ਚ ਜਾਣਾ। ਸੋ ਭਗਵੰਤ ਮਾਨ ਜੀ ਨੇ ਜਿਹੜਾ ਵਾਅਦਾ ਪੰਜਾਬ ਦੇ ਲੋਕਾਂ ਨੇ ਬਾਈ 'ਚ ਕੀਤਾ ਸੀ, ਅੱਜ ਅਕਾਲ ਪੁਰਖ ਦੀ ਕਿਰਪਾ ਨਾਲ ਉਹ ਵਾਅਦਾ ਜਿਹੜਾ ਪੂਰਾ ਹੋਇਆ, ਲੋਕਾਂ ਦੀ ਜ਼ਿੰਦਗੀ ਸੁਖਰਹਿਣੀ ਹੋਈ ਆ। ਪਰਮੇਸ਼ਵਰ ਕਰੇ ਇਸੇ ਤਰੀਕੇ ਨਾਲ ਇਹ ਜਿਹੜੇ ਵਿੱਦਿਆ ਦੇ ਮੰਦਰ ਨੇ ਸਾਡੇ ਲਈ ਪਰਉਪਕਾਰੀ ਸਾਬਤ ਹੋਣ, ਇਹਨਾਂ ਦਾ ਆਸ਼ੀਰਵਾਦ ਮਿਲੇ ਔਰ ਬੱਚੇ ਅੱਗੇ ਵੱਧ ਫੁੱਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨ।